ਪਿਆਰੇ ਵਿਦਿਆਰਥੀਓ, ਜਮਾਤ ਅਠਵੀਂ ਦਾ ਲੈਸਨ ਮੁੱਢਲੇ ਅਧਿਕਾਰਾਂ ਦੇ ਕੁਝ M C Q ਜਿਹੜੇ ਅੱਜ ਅਸੀਂ ਡਿਸਕਸ ਕਰਾਂਗੇ। ਭਾਰਤ ਦੇ ਸੰਵਿਧਾਨ ਵਿੱਚ ਮੁੱਢਲੇ ਅਧਿਕਾਰ ਕਿਸ ਕਿਹੜੇ ਭਾਗ ਵਿੱਚ ਦਿੱਤੇ ਗਏ ਹਨ? ਭਾਗ ਤੀਜੇ ਵਿੱਚ ਦਿੱਤੇ ਗਏ ਹਨ। ਨੈਕਸਟ ਹੈ ਜੀ, ਭਾਰਤ ਦੇ ਨਾਗਰਿਕਾਂ ਨੂੰ ਕਿੰਨੇ ਮੁੱਢਲੇ ਅਧਿਕਾਰ ਪ੍ਰਾ- ਪ੍ਰਦਾਨ ਕੀਤੇ ਗਏ ਹਨ? ਛੇ ਮੁੱਢਲੇ ਅਧਿਕਾਰ ਦਿੱਤੇ ਗਏ ਹਨ। ਥਰਡ ਕੁਐਸਚਨ ਹੈ ਜੀ ਸਾਡੇ ਕੋਲ, ਤੀਸਰਾ ਕੁਐਸਚਨ ਲੈ ਲੈਂਦੇ ਹਾਂ। ਨੈਕਸਟ ਹੈ ਜੀ, ਸਵੀਡਨ ਦੀ ਰੀਤ ਕਿਹੜੇ ਅਧਿਕਾਰ ਨਾਲ ਸੰਬੰਧਿਤ ਹੈ? ਸਵੀਡਨ ਤੋਂ ਆਜ਼ਾਦੀ ਦਾ ਅਧਿਕਾਰ ਜਿਹੜਾ ਉਹ ਲਿਆ ਗਿਆ ਹੈ। ਸਵੀਡਨ ਤੋਂ ਅਸੀਂ ਜਿਹੜਾ ਆਜ਼ਾਦੀ ਦਾ ਅਧਿਕਾਰ ਜਿਹੜਾ ਹੈ ਅਡਾਪਟ ਕੀਤਾ ਸੀ। ਨੈਕਸਟ ਹੈ ਜੀ, ਸਭ ਸਮਾਨਤਾ ਦਾ ਅਧਿਕਾਰ ਕਿਸ ਧਾਰਾ ਵਿੱਚ ਹੈ? ਚੌਦਾਂ ਤੋਂ ਅਠਾਰਾਂ ਤੱਕ ਜਿਹੜੇ ਆ ਸਮਾਨਤਾ ਦੇ ਅਧਿਕਾਰ ਜਿਹੜੇ ਆ ਉਹ ਦਿੱਤੇ ਗਏ ਹਨ। ਚੌਦਾਂ ਤੋਂ ਲੈ ਕੇ ਆਰਟੀਕਲ ਚੌਦਾਂ ਤੋਂ ਅਠਾਰਾਂ ਤੱਕ ਜਿਹੜੇ ਆ ਆਰਟੀਕਲਸ ਦੇ ਵਿੱਚ ਦਿੱਤੇ ਗਏ ਹਨ। ਸੰਵਿਧਾਨ ਦੇ ਤਹਿਤ ਨਾਗਰਿਕਾਂ ਨੂੰ ਅਧਿਕਾਰ ਦਿੰਦਾ ਹੈ। ਸੰਵਿਧਾਨ ਸਾਰੇ ਨਾਗਰਿਕਾਂ ਨੂੰ ਅਧਿਕਾਰ ਦਿੰਦਾ ਹੈ। ਭਾਰਤ ਦਾ ਸੰਵਿਧਾਨ ਨਾਗਰਿਕਾਂ ਨੂੰ ਅਧਿਕਾਰ ਦਿੰਦਾ ਹੈ। ਧਾਰਾ ਇੱਕੀ ਦੇ ਤਹਿਤ ਕੀ ਅਧਿਕਾਰ ਦਿੱਤਾ ਗਿਆ ਹੈ? ਇੱਕੀ ਦੇ ਅਧੀਨ ਸਾਨੂੰ ਜੀਵਨ ਅਤੇ ਸੁਤੰਤਰਤਾ ਦਾ ਅਧਿਕਾਰ ਜਿਹੜਾ ਆ ਉਹ ਦਿੱਤਾ ਗਿਆ ਹੈ। ਇੱਕੀ ਦੇ ਅਧੀਨ ਜੀਵਨ ਅਤੇ ਸੁਤੰਤਰਤਾ ਦਾ ਅਧਿਕਾਰ ਹੈ। ਨੈਕਸਟ ਹੈ ਜੀ, ਸੁਤੰਤਰਤਾ ਦਾ ਅਧਿਕਾਰ ਕਿਹੜੇ ਧਾਰਾਵਾਂ ਤੱਕ ਸੀਮਿਤ ਹੈ? ਇਹ ਸਾਨੂੰ ਉੱਨੀ ਤੋਂ ਲੈ ਕੇ ਬਾਈ ਧਾਰਾ ਦੇ ਵਿੱਚ ਸੁਤੰਤਰਤਾ ਦੇ ਅਧਿਕਾਰ ਜਿਹੜੇ ਦਿੱਤੇ ਗਏ ਹਨ। ਧਾਰਾ ਉੱਨੀ ਤੋਂ ਬਾਈ ਤੱਕ ਸੁਤੰਤਰਤਾ ਦੇ ਅਧਿਕਾਰ ਜਿਹੜੇ ਦਿੱਤੇ ਗਏ ਹਨ। ਧਰਮ ਦੀ ਆਜ਼ਾਦੀ ਦਾ ਅਧਿਕਾਰ ਕਿਹੜੀ ਧਾਰਾਵਾਂ ਤੱਕ ਦਿੱਤਾ ਗਿਆ ਹੈ? ਧਰਮ ਦੀ ਆਜ਼ਾਦੀ ਜਿਹੜੀ ਆ ਪੱਚੀ ਤੋਂ ਲੈ ਕੇ ਧਾਰਾ ਅਠਾਈ ਤੱਕ ਦਿੱਤੀਆਂ ਗਈਆਂ ਹਨ। ਧਰਮ ਦੀ ਆਜ਼ਾਦੀ ਦੇ ਅਧਿਕਾਰ ਜਿਹੜੇ ਆ ਉਹ ਦਿੱਤੇ ਗਏ ਹਨ। ਨੈਕਸਟ ਹੈ ਜੀ ਨਾਈਨਥ ਕੁਐਸਚਨ ਸਾਡੇ ਕੋਲ, ਅਨੁਸੂਚਿਤ ਜਾਤੀਆਂ ਅਤੇ ਕਬੀਲਿਆਂ ਲਈ ਕਿਹੜੇ ਅਧਿਕਾਰ ਵਿੱਚ ਆਉਂਦਾ ਹੈ? ਅਨੁਸੂਚਿਤ ਜਾਤੀ ਕਬੀਲਿਆਂ ਲਈ ਅਧਿਕਾਰ ਜਿਹੜੇ ਕਿਹੜੇ ਅਧਿਕਾਰ ਵਿੱਚ ਆਉਂਦਾ ਹੈ? ਬੀ, ਸਮਾਨਤਾ ਦੇ ਅਧਿਕਾਰ ਵਿੱਚ ਆਉਂਦੇ ਹਨ। ਭਾਰਤ ਵਿੱਚ ਮੁੱਢਲੇ ਅਧਿਕਾਰ ਕਿਸ ਨੇ ਤਿਆਰ ਕੀਤੇ? ਸੰਵਿਧਾਨ ਸਭਾ ਨੇ ਭਾਰਤ ਵਿੱਚ ਮੁੱਢਲੇ ਅਧਿਕਾਰ ਜਿਹੜੇ ਆ ਉਹ ਸ਼ਾਮਲ ਕੀਤੇ ਸੀ, ਤਿਆਰ ਕੀਤੇ ਸੀ। ਨੈਕਸਟ ਹੈ ਜੀ, ਸਮਾਨਤਾ ਦੇ ਅਧਿਕਾਰ ਵਿੱਚ ਕਿੰਨੇ ਅਧਿਕਾਰ ਸ਼ਾਮਲ ਹਨ? ਡੀ, ਪੰਜ ਅਧਿਕਾਰ ਜਿਹੜੇ ਆ ਉਹ ਸਮਾਨਤਾ ਦੇ ਅਧਿਕਾਰ ਵਿੱਚ ਜਿਹੜੇ ਆ ਉਹ ਦਿੱਤੇ ਗਏ ਹਨ। ਨੈਕਸਟ ਹੈ ਜੀ ਟਵੈਲਥ ਕੁਐਸਚਨ ਸਾਡੇ ਕੋਲ, ਜੀਵਨ ਦਾ ਅਧਿਕਾਰ ਕਿਹੜੇ ਅਧਿਕਾਰ ਵਿੱਚ ਆਉਂਦਾ ਹੈ? ਬੀ, ਜਿਹੜਾ ਧਾਰਾ ਇੱਕੀ ਵਿੱਚ ਜੀਵਨ ਦਾ ਜਿਊਣ ਦਾ ਅਧਿਕਾਰ ਜਿਹੜਾ ਧਾਰਾ ਇੱਕੀ ਵਿੱਚ ਆਉਂਦਾ ਹੈ। ਨੈਕਸਟ ਹੈ ਜੀ, ਕਿਸ ਅਧਿਕਾਰ ਅਧੀਨ ਭਾਰਤ ਵਿੱਚ ਪ੍ਰੈਸ ਨੂੰ ਆਜ਼ਾਦੀ ਹੈ? ਸੁਤੰਤਰਤਾ ਦਾ ਅਧਿਕਾਰ ਦੇ ਅਧੀਨ ਭਾਰਤ ਦੀ ਪ੍ਰੈਸ ਨੂੰ ਜਿਹੜੀ ਆ ਉਹ ਆਜ਼ਾਦੀ ਦਿੱਤੀ ਗਈ ਹੈ। ਪ੍ਰੈਸ ਨੂੰ ਆਜ਼ਾਦੀ ਸੁਤੰਤਰਤਾ ਦੇ ਅਧਿਕਾਰ ਅਧੀਨ ਦਿੱਤੀ ਗਈ ਹੈ। ਕਿਸ ਅਧਿਕਾਰ ਤਹਿਤ ਚੁਣੀ ਹੋਈ ਨੌਕਰੀ ਨੂੰ ਸੁਰੱਖਿਆ ਪ੍ਰਦਾਨ ਪ੍ਰਾਪਤ ਹੈ? ਬੀ, ਸਮਾਨਤਾ ਦੇ ਅਧਿਕਾਰ ਅਧੀਨ ਚੁਣੀ ਹੋਈ ਨੌਕਰੀ ਨੂੰ ਸੁਰੱਖਿਆ ਪ੍ਰਾਪਤ ਹੈ।
ਨੈਕਸਟ ਹੈ ਜੀ, ਭਾਰਤ ਦੇ ਮੁੱਢਲੇ ਅਧਿਕਾਰ ਵਿੱਚ ਕਿਸ ਦੇ ਲਈ ਹਨ? ਨਾਗਰਿਕਾਂ ਲਈ ਹਨ। ਭਾਰਤ ਦੇ ਮੁੱਢਲੇ ਅਧਿਕਾਰ ਜਿਹੜੇ ਭਾਰਤ ਦੇ ਨਾਗਰਿਕਾਂ ਲਈ ਹਨ। ਸੋਲਾਂ ਹੈ ਜੀ, ਕਿਹੜੀ ਧਾਰਾ ਬਰਾਬਰੀ ਦੇ ਅਧਿਕਾਰ ਨੂੰ ਪ੍ਰਮਾਣਿਤ ਕਰਦੀ ਹੈ? ਬੀ ਜਿਹੜਾ ਆ, ਧਾਰਾ ਚੌਦਾਂ ਜਿਹੜਾ ਬਰਾਬਰੀ ਦੇ ਅਧਿਕਾਰ ਨੂੰ ਪ੍ਰਮਾਣਿਤ ਕਰਦੀ ਹੈ। ਧਾਰਾ ਚੌਦਾਂ ਜਿਹੜਾ ਬਰਾਬਰੀ ਦਾ ਅਧਿਕਾਰ ਦਿੰਦੀ ਹੈ ਸਾਰੇ ਨਾਗਰਿਕਾਂ ਨੂੰ। ਧਰਮ ਦੀ ਆਜ਼ਾਦੀ ਦੇ ਅਧਿਕਾਰ ਨੂੰ ਰੋਕਿਆ ਜਾ ਸਕਦਾ ਹੈ? ਜੀ ਹਾਂ, ਕਿ ਧਰਮ ਦੀ ਆਜ਼ਾਦੀ ਦੇ ਅਧਿਕਾਰ ਨੂੰ ਰੋਕਿਆ ਜਾ ਸਕਦਾ ਹੈ। ਧਰਮ ਦੀ ਆਜ਼ਾਦੀ ਨੂੰ ਰੋਕਿਆ ਜਾ ਸਕਦਾ ਅਧਿਕਾਰ ਨੂੰ। ਮੁੱਢਲੇ ਅਧਿਕਾਰਾਂ ਦੀ ਸੁਰੱਖਿਆ ਕਿਸਨੇ ਕਰਨੀ ਹੈ? ਵੀ ਕੋਰਟ ਜਿਹੜੀ ਆ ਮੁੱਢਲੇ ਅਧਿਕਾਰਾਂ ਦੀ ਸੁਰੱਖਿਆ ਕਰਦੀ ਹੈ। ਤੇ ਨੈਕਸਟ ਹੈ ਜੀ ਉੱਨੀ ਨਾਈਨਟੀਨਥ ਕੁਐਸਚਨ ਜਿਹੜਾ ਸਾਡੇ ਕੋਲ, ਨਾਈਨਟੀਨਥ ਕੁਐਸਚਨ, ਅਨੁਸੂਚਿਤ ਜਾਤੀ ਅਤੇ ਕਬੀਲਿਆਂ ਨੂੰ ਕਿਸ ਅਧਿਕਾਰ ਅਧੀਨ ਸੁਰੱਖਿਆ ਮਿਲਦੀ ਹੈ? ਧਾਰਾ ਪੰਦਰਾਂ ਦੇ ਅਧੀਨ ਅਨੁਸੂਚਿਤ ਜਾਤੀ ਅਤੇ ਕਬੀਲਿਆਂ ਨੂੰ ਸੁਰੱਖਿਆ ਮਿਲਦੀ ਹੈ। ਧਾਰਾ ਪੰਦਰਾਂ ਅਧੀਨ ਅਨੁਸੂਚਿਤ ਜਾਤੀ ਅਤੇ ਕਬੀਲਿਆਂ ਨੂੰ ਸੁਰੱਖਿਆ ਮਿਲਦੀ ਹੈ। ਸੰਵਿਧਾਨ ਅਨੁਸਾਰ ਕਿਸ ਨੂੰ ਕਿਸੇ ਕਿਸੇ ਨੂੰ ਕਿਸੇ ਧਰਮ ਦੀ ਪਾਲਣਾ ਕਰਨ ਦਾ ਅਧਿਕਾਰ ਹੈ? ਸੰਵਿਧਾਨ ਅਨੁਸਾਰ ਕਿਸੇ ਨੂੰ ਕਿਸੇ ਧਰਮ ਦੀ ਪਾਲਣਾ ਕਰਨ ਦਾ ਅਧਿਕਾਰ ਹੈ? ਹਾਂਜੀ, ਜੀ ਹਾਂ। ਕਿਸ ਧਾਰਾ ਤਹਿਤ ਛੂਤ ਛਾਤ ਦੀ ਪ੍ਰਥਾ ਤੇ ਰੋਕ ਲਗਾਈ ਗਈ ਹੈ? ਬੀ ਸਤਾਰਾਂ ਦੇ ਅਧੀਨ ਛੂਤ ਛਾਤ ਦੀ ਪ੍ਰਥਾ ਤੇ ਰੋਕ ਲਗਾਈ ਗਈ ਹੈ। ਮੁੱਢਲੇ ਅਧਿਕਾਰਾਂ ਨੂੰ ਰੱਦ ਕਰਨ ਦੀ ਤਾਕਤ ਕਿਸ ਦੇ ਕੋਲ ਹੈ? ਸਰਵਉੱਚ ਨਿਆਂਲਿਆ ਕੋਲ ਮੁੱਢਲੇ ਅਧਿਕਾਰਾਂ ਨੂੰ ਰੱਦ ਕਰਨ ਦੀ ਤਾਕਤ ਹੈ। ਸਰਵਉੱਚ ਨਿਆਂਲਿਆ ਰੱਦ ਕਰ ਸਕਦੀ ਹੈ। ਮੁੱਢਲੇ ਅਧਿਕਾਰਾਂ ਦੀ ਸੁਰੱਖਿਆ ਕਿਹੜੀ ਅਦਾਲਤ ਕਰਦੀ ਹੈ? ਸੀ ਸਰਵਉੱਚ ਨਿਆਂਲਿਆ ਮੁੱਢਲੇ ਅਧਿਕਾਰਾਂ ਦੀ ਸੁਰੱਖਿਆ ਕਰਦੀ ਹੈ। ਨੈਕਸਟ ਕੁਐਸਚਨ ਹੈ ਟਵੰਟੀ ਫੋਰਥ ਕੁਐਸਚਨ, ਕਿਸੇ ਮੁੱਢਲੇ ਅਧਿਕਾਰ ਦੇ ਤਹਿਤ ਬੋਲਣ ਦੀ ਆਜ਼ਾਦੀ ਮਿਲਦੀ ਹੈ? ਆਜ਼ਾਦੀ ਦਾ ਅਧਿਕਾਰ ਅਤੇ ਅਧੀਨ ਮੁੱਢਲੇ ਅਧਿਕਾਰ ਦੇ ਤਹਿਤ ਬੋਲਣ ਦੀ ਆਜ਼ਾਦੀ ਮਿਲਦੀ ਹੈ, ਆਜ਼ਾਦੀ ਦੇ ਅਧਿਕਾਰ ਦੇ ਅਧੀਨ। ਧਾਰਾ ਚੌਵੀ ਕਿਸ ਨਾਲ ਸੰਬੰਧਿਤ ਹੈ? ਬੱਚਿਆਂ ਦੇ ਮੌਲਿਕ ਅਧਿਕਾਰ ਨਾਲ ਧਾਰਾ ਚੌਵੀ ਜਿਹੜੀ ਆ ਉਹ ਸੰਬੰਧਿਤ ਹੈ। ਬੱਚਿਆਂ ਨੂੰ ਮੌਲਿਕ ਅਧਿਕਾਰ ਜਿਹੜਾ ਪ੍ਰਾਪਤ ਹੁੰਦਾ ਹੈ ਧਾਰਾ ਚੌਵੀ ਦੇ ਅਧੀਨ। ਕਿਸ ਅਧਿਕਾਰ ਤਹਿਤ ਧਰਮ ਨੂੰ ਦੀ ਪ੍ਰਚਾਰ ਕਰਨ ਦਾ ਹੱਕ ਹੈ? ਸੀ ਧਰਮ ਦੀ ਆਜ਼ਾਦੀ ਦੇ ਅਧਿਕਾਰ ਅਧੀਨ ਧਰਮ ਦਾ ਪ੍ਰਚਾਰ ਕਰਨ ਦਾ ਹੱਕ ਹੈ, ਧਰਮ ਦੀ ਆਜ਼ਾਦੀ ਦੇ ਅਧਿਕਾਰ ਦੇ ਅਧੀਨ। ਸਮਾਨ ਮੌਕੇ ਦਾ ਅਧਿਕਾਰ ਕਿਸ ਧਾਰਾ ਵਿੱਚ ਦਿੱਤਾ ਗਿਆ ਹੈ? ਇਹ ਜੀ ਧਾਰਾ ਸੋਲਾਂ ਵਿੱਚ ਸਮਾਨ ਮੌਕੇ ਦਾ ਅਧਿਕਾਰ ਦਿੱਤਾ ਗਿਆ ਹੈ। ਧਾਰਾ ਸੋਲਾਂ ਦੇ ਅਧੀਨ ਸਮਾਨ ਮੌਕੇ ਜਿਹੜੇ ਆ ਹਰ ਇੱਕ ਨਾਗਰਿਕ ਨੂੰ ਦਿੱਤੇ ਗਏ ਹਨ। ਅਠਾਈ, ਕਿਸ ਧਾਰਾ ਤਹਿਤ ਕਿਸੇ ਨੂੰ ਮਨੁੱਖ ਨੂੰ ਕਾਨੂੰਨੀ ਸਹਾਇਤਾ ਦਾ ਅਧਿਕਾਰ ਹੈ? ਬੀ ਧਾਰਾ ਬਾਈ ਅਧੀਨ ਮਨੁੱਖ ਨੂੰ ਕਾਨੂੰਨੀ ਸਹਾਇਤਾ ਦਾ ਅਧਿਕਾਰ ਹੈ, ਧਾਰਾ ਬਾਈ ਦੇ ਅਧੀਨ। ਉਨਤੀਵੀਂ, ਕਿਸੇ ਵਿਅਕਤੀ ਨੂੰ ਕਿਹੜੇ ਅਧਿਕਾਰ ਤਹਿਤ ਬੇਰੋਕ ਟੋਕ ਘੁੰਮਣ ਫਿਰਨ ਦਾ ਹੱਕ ਹੈ? ਇਹ ਜੀ ਧਾਰਾ ਉੱਨੀ ਅਧੀਨ ਘੁੰਮਣ ਫਿਰਨ ਦੀ ਆਜ਼ਾਦੀ ਦਿੱਤੀ ਗਈ ਹੈ। ਹਰ ਨਾਗਰਿਕ ਨੂੰ ਘੁੰਮਣ ਫਿਰਨ ਦੀ ਆਜ਼ਾਦੀ ਦਿੱਤੀ ਗਈ ਹੈ। ਕਿਸੇ ਧਰਮ ਨੂੰ ਅਪਣਾਉਣ ਦੀ ਆਜ਼ਾਦੀ ਕਿਹੜੇ ਅਧਿਕਾਰ ਵਿੱਚ ਹੈ? ਵੀ ਧਰਮ ਦੀ ਆਜ਼ਾਦੀ ਦੇ ਅਧਿਕਾਰ ਦੇ ਅਧੀਨ ਕਿਸੇ ਵੀ ਧਰਮ ਨੂੰ ਅਪਣਾਉਣ ਦੀ ਦਾ ਅਧਿਕਾਰ ਦਿੱਤਾ ਗਿਆ ਹੈ। Thanks for watching the video.